ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਮਹਿੰਦਰਾ ਦੋ ਸੌ ਪਚੱਤਰ ਟਰੈਕਟਰ ਵਿਕਾਊ, ਪਚਾਨਵੇਂ ਮਾਡਲ, ਟਾਇਰ ਚਾਰੇ ਪੰਤਾਲੀ ਪਰਸੈਂਟ ਨੇ, ਰੇਟ ਇੱਕ ਲੱਖ ਪੱਚੀ ਹਜ਼ਾਰ, ਫੁੱਲ ਗਰੰਟੀ ਹੈ ਜੀ ਇੰਜਨ ਗੇਅਰ ਦੀ। ਏਰੀਆ ਪਿੰਡ ਫਰੋਰ ਖਮਾਣੋ, ਸ਼ਹਿਰ ਫਤਿਹਗੜ੍ਹ ਸਾਹਿਬ। ਨੜਿੰਨਵੇਂ ਇੱਕ ਸੌ ਬਵੰਜਾ ਚੌਵੀ ਅੱਠ ਸੌ ਤਿਹੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ ਦੋ ਸੌ ਪਚੱਤਰ ਟਰੈਕਟਰ ਨੂੰ ਖਰੀਦ ਸਕਦੇ ਹੋ। ਇਨੋਵਾ ਗੱਡੀ ਵਿਕਾਊ ਹੈ ਜੀ। ਇਨੋਵਾ ਗੱਡੀ ਵਿਕਾਊ ਆ। ਗੱਡੀ ਦੋ ਹਜ਼ਾਰ ਪੰਦਰਾਂ ਮਾਡਲ, ਪੀਵੀ ਨੰਬਰ ਲੁਧਿਆਣੇ ਦਾ, ਦੂਜੇ ਨਾਂ ਹੈ ਗੱਡੀ, ਸੱਤ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖੇ ਗਿਆ। ਏਰੀਆ ਜੀ ਹਸਨਪੁਰ, ਲੁਧਿਆਣਾ। ਬਾਕੀ ਕੰਡੀਸ਼ਨ ਬਿਲਕੁਲ ਓਕੇ ਗੱਡੀ ਦੀ, ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਨੰਬਰ ਤੁਸੀਂ ਨੋਟ ਕਰ ਲਓ, ਅਠਾਨਵੇਂ ਇੱਕ ਸੌ ਇਕਵੰਜਾ ਤਰੇਹਠ ਨੌਂ ਸੌ ਪਚਾਨਵੇਂ। ਇਸ ਨੰਬਰ ਤੇ ਫੋਨ ਕਰਕੇ ਜੀ ਤੁਸੀਂ ਇਨੋਵਾ ਗੱਡੀ ਦੋ ਹਜ਼ਾਰ ਪੰਦਰਾਂ ਮਾਡਲ, ਦੂਜੇ ਨਾਂ, ਸੱਤ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਗੱਡੀ ਨੂੰ ਖਰੀਦ ਸਕਦੇ ਹੋ। ਸੱਠ ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸੱਤ ਮਾਡਲ, ਐਨ ਆਰ I Veer the tractor ਹੈ ਜੀ ਇਹ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਏਰੀਆ ਫਰੀਦਕੋਟ ਹੈ ਜੀ, ਜ਼ਰੂਰਤ ਕਰਕੇ ਵੇਚ ਰਹੇ ਨੇਗੇ। ਦੋ ਲੱਖ ਪੈਂਹਠ ਹਜ਼ਾਰ ਰੁਪਿਆ ਟਰੈਕਟਰ ਦਾ ਰੇਟ ਰੱਖਿਆ ਗਿਆ। ਦੋ ਹਜ਼ਾਰ ਸੱਤ ਮਾਡਲ ਹੈ ਇਹ ਟਰੈਕਟਰ, ਐਨ ਆਰ I ਵੀਰ ਦਾ ਜੀ, ਜ਼ਰੂਰਤ ਕਰਕੇ ਵੇਚ ਰਹੇ ਨੇ। ਸੱਠ ਫਾਰਮ ਟਰੈਕ ਟਰੈਕਟਰ ਹੈ ਜੀ, ਦੋ ਲੱਖ ਪੈਂਹਠ ਹਜ਼ਾਰ ਇਹਦਾ ਰੇਟ ਹੈ। ਸੱਤਰ ਜ਼ੀਰੋ ਨੱਬੇ ਪੱਚੀ ਇੱਕ ਸੌ ਚੌਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਸੱਤ ਮਾਡਲ ਦੋ ਲੱਖ ਪੈਂਹਠ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਬਰੈਜਾ ਗੱਡੀ ਵਿਕਾਊ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਗੱਡੀ ਦੀ ਕੰਡੀਸ਼ਨ ਨੂੰ ਦੇਖ ਸਕਦੇ ਹੋ। ਇਸ ਵੀਰ ਨੇ ਵਧੀਆ ਚਾਰ ਚੁਫੇਰੋਂ ਗੱਡੀ ਦੀ ਕੰਡੀਸ਼ਨ ਦਿਖਾਈ ਹੈ, ਤੁਸੀਂ ਵੇਖ ਸਕਦੇ ਹੋ। ਬਰੈਜਾ Z D I ਗੱਡੀ ਹੈ, ਦੋ ਹਜ਼ਾਰ ਸਤਾਰਾਂ ਮਾਡਲ, ਫੁੱਲ ਬੀਮਾ, ਏਰੀਆ ਤਪਾ ਮੰਡੀ, ਰੇਟ ਹੈ ਜੀ ਸੱਤ ਲੱਖ ਪੰਜ ਹਜ਼ਾਰ, ਸੱਤ ਲੱਖ ਪੰਜ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਗੱਡੀ ਹਰਿਆਣਾ ਨੰਬਰ ਹੈ ਜੀ, ਰੇਟ ਹੈ ਸੱਤ ਲੱਖ ਪੰਜ ਹਜ਼ਾਰ, ਫੁੱਲ ਬੀਮਾ ਜੀ, ਸਤਾਰਾਂ ਮਾਡਲ ਹੈਗਾ। ਚੁਰਾਨਵੇਂ ਛੇ ਸੌ ਬੱਤੀ ਅੱਸੀ ਅੱਠ ਸੌ ਪੈਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਰੈਜਾ ਗੱਡੀ Z D I ਸਤਾਰਾਂ ਮਾਡਲ ਸੱਤ ਲੱਖ ਪੰਜ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਅੱਠ ਫੁੱਟਾ ਐਗਰੀ ਜ਼ੋਨ ਦਾ ਸੁਪਰ ਸੀਡਰ ਵਿਕਾਊ ਆ, ਦੋ ਹਜ਼ਾਰ ਚੌਵੀ ਮਾਡਲ, ਸਿਰਫ ਬੱਤੀ ਕਿੱਲੇ ਬੀਜੇ ਨੇ ਜੀ, ਇੱਕ ਪਚਾਸੀ ਰੇਟ ਰੱਖੇ ਗਏ, ਏਰੀਆ ਅੰਮ੍ਰਿਤਸਰ। ਸਿਰਫ ਹਜੇ ਬੱਤੀ ਕਿੱਲੇ ਹੀ ਬੀਜੇ ਨੇ ਜੀ, ਬਿਲਕੁਲ ਨਵੀਂ ਕੰਡੀਸ਼ਨ ਹੈ, ਚੌਵੀ ਮਾਡਲ ਹੈ ਜੀ। ਅੱਠ ਫੁੱਟ ਐਗਰੀ ਜ਼ੋਨ ਦਾ ਸੁਪਰ ਸੀਡਰ ਵਿਕਾਊ ਹੈ ਜੀ, ਏਰੀਆ ਅੰਮ੍ਰਿਤਸਰ ਹੈ ਜੀ। ਅਠਾਨਵੇਂ ਸੱਤ ਸੌ ਪੈਂਹਠ ਇਕਾਹਠ ਨੌਂ ਸੌ ਬਿਆਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅੱਠ ਫੁੱਟਾ ਐਗਰੀ ਜ਼ੋਨ ਦਾ ਸੁਪਰ ਸੀਡਰ ਚੌਵੀ ਮਾਡਲ ਇੱਕ ਪਚਾਸੀ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਤੁਸੀਂ ਦੇਖ ਸਕਦੇ ਹੋ।
ਲੋ ਜੀ, ਇੱਕ ਅੱਜ ਹੋਰ ਤੁਹਾਡੇ ਲਈ ਜ਼ਮੀਨ ਦੀ ਵੀਡੀਓ ਲੈ ਕੇ ਆਏ ਹਾਂ ਜੀ। ਇਹ ਜਿਹੜੀ ਜ਼ਮੀਨ ਤੁਹਾਨੂੰ ਦਿਖਾਉਣ ਲੱਗੀ ਹਾਂ ਜੀ, ਇਹ ਜ਼ਮੀਨ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਐਮਪੀ, ਯੂਪੀ ਦਾ ਕੋਈ ਵੀ ਵੀਰ ਖਰੀਦ ਸਕਦਾ। ਸਿੱਧੀ ਨਾਮ ਹੋਣ ਵਾਲੀ ਜ਼ਮੀਨ ਹੈ ਜੀ। ਇਹ ਬੱਤੀ ਕਿੱਲੇ ਜਿੰਦਲ ਸੋਲਰ ਪਾਰਕ ਵਾਲੀ ਜ਼ਮੀਨ ਹੈ ਤੇ ਰੇਟ ਹੈ ਦੋ ਲੱਖ ਪੰਦਰਾਂ ਹਜ਼ਾਰ ਕਿੱਲੇ ਦਾ। ਦੋ ਸਾਲ ਦਾ ਠੇਕਾ ਐਡਵਾਂਸ ਮਿਲ ਜੂਗਾ ਜੀ। ਠੇਕਾ ਹੈਗਾ ਜੀ ਪੰਦਰਾਂ ਹਜ਼ਾਰ ਛੇ ਸੌ ਪੱਚੀ ਰੁਪਏ। ਏਰੀਆ ਬੀਕਾਨੇਰ, ਰਾਜਸਥਾਨ। ਇਹ ਤੋਂ ਇਲਾਵਾ ਰਾਜਸਥਾਨ ਦੇ ਵਿੱਚ ਖੇਤੀਬਾੜੀ ਵਾਲੀਆਂ ਜ਼ਮੀਨਾਂ, ਮਾਈਨਿੰਗ ਵਾਲੀਆਂ ਜ਼ਮੀਨਾਂ, ਟੂਰਿਜ਼ਮ ਤੇ ਇੰਡਸਟਰੀ ਵਾਲੀਆਂ ਜ਼ਮੀਨਾਂ ਖਰੀਦਣ ਦੇ ਲਈ ਸੰਪਰਕ ਕਰੋ ਜੀ। ਜ਼ਮੀਨ ਖਰੀਦਣ ਦੇ ਲਈ ਘੱਟ ਤੋਂ ਘੱਟ ਬਜਟ ਪੰਜਾਹ ਲੱਖ ਹੋਣਾ ਚਾਹੀਦਾ ਜੀ। ਇਹ ਤੋਂ ਇਲਾਵਾ ਸੋਲਰ ਪਾਰਕ ਲਗਵਾਉਣ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਸੋਲਰ ਪਾਰਕ ਵਾਲੀਆਂ ਜ਼ਮੀਨਾਂ ਖਰੀਦਣ ਦੇ ਲਈ ਪੂਰੀ ਹੈਲਪ ਤੁਹਾਡੀ ਕੀਤੀ ਜਾਊਗੀ, ਪੂਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਵੇਗੀ ਜੀ। ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸੋਲਰ ਪਾਰਕ ਵਾਲੀਆਂ ਜ਼ਮੀਨਾਂ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਵੀਰ ਦਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ, ਤੁਸੀਂ ਨੋਟ ਕਰ ਲਓ ਜੀ, ਛਿਆਨਵੇਂ ਅੱਠ ਸੌ ਦੋ ਵੀਹ ਨੌ ਸੌ ਤਰਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਖਰੀਦ ਸਕਦੇ ਹੋ ਤੇ ਜੇਕਰ ਕੋਈ ਵੀਰ ਸੋਲਰ ਪਾਰਕ ਲਵਾਉਣਾ ਚਾਹੁੰਦਾ ਹੋਵੇ, ਉਹ ਵੀ ਸੰਪਰਕ ਕਰ ਸਕਦਾ ਹੈ ਇਹ ਨੰਬਰ ਤੇ ਜੀ। ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ, ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਤੇ ਜਿਹੜੀ ਜ਼ਮੀਨ ਬਾਰੇ ਤੁਹਾਨੂੰ ਦੱਸਿਆ, ਬੱਤੀ ਕਿੱਲੇ ਜ਼ਮੀਨ ਹੈ, ਦੋ ਲੱਖ ਪੰਦਰਾਂ ਹਜ਼ਾਰ ਕਿੱਲੇ ਦਾ ਠੇਕਾ ਆਉਂਦਾ। ਇਹ ਜ਼ਮੀਨ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਯੂਪੀ, ਐਮਪੀ ਕਿਤੋਂ ਦਾ ਵੀਰ ਵੀ ਖਰੀਦ ਸਕਦਾ, ਸਿੱਧੇ ਨਾਮ ਹੋਣ ਵਾਲੀ ਜ਼ਮੀਨ ਹੈ ਜੀ। ਦਿੱਤੇ ਨੰਬਰ ਤੇ ਸੰਪਰਕ ਕਰੋ। ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, ਛਿਆਨਵੇਂ ਅੱਠ ਸੌ ਦੋ ਵੀਹ ਨੌ ਸੌ ਤਰਾਨਵੇਂ। ਇਸ ਨੰਬਰ ਤੇ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਮੇਰਾ ਕੋਈ ਵੀ ਵੀਰ ਭੈਣ ਭਰਾ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਐਡ ਕਰਵਾ ਸਕਦੇ ਹੋ। ਤੇ ਇੱਕ ਹੋਰ ਵੀਰਾਂ ਨੂੰ ਬੇਨਤੀ ਹੈ ਜੀ, ਜਦੋਂ ਵੀ ਤੁਸੀਂ ਕੋਈ ਵੀ ਜ਼ਮੀਨ, ਪਲਾਟ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੇ ਤੇ ਇੱਕ ਵੀਡੀਓ ਜ਼ਰੂਰ ਭੇਜਿਆ ਕਰੋ ਜੀ ਨਾਲ, ਜਿਹਦੇ ਵਿੱਚ ਕੰਡੀਸ਼ਨ ਪਤਾ ਚੱਲ ਸਕੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਚੈਨਲ ਨੂੰ ਸਪੋਰਟ ਕਰਨ ਦੇ ਲਈ। ਨਵੇਂ ਵੀ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।